ਜਿਹੜਾ ਅੱਜ ਅਸੀਂ ਉਰੇ ਧਰਨਾ ਲਾਇਆ ਜੀ, ਸੜਕ ਤੇ ਬੈਠੇ ਆਂ ਸਰਕਾਰ ਦੀਆਂ ਨਲਾਇਕੀਆਂ ਕਾਰਨ। ਅੱਜ ਸੱਬੀ ਜੀਰੀ ਆ ਜਿਹੜੀ, ਉਹਦਾ ਪੂਰਾ ਜ਼ੋਰ ਪੈ ਗਿਆ। ਜ਼ਿਮੀਂਦਾਰਾਂ ਨੇ ਆਲੂ ਬੀਜਣੇ ਨੇ। ਜਿਹੜੀ ਜੀਰੀ ਆ, ਇਹ ਸਰਕਾਰ ਕਹਿੰਦੀ ਆ ਸੁੱਕੇ ਖੇਤਾਂ 'ਚ ਜਾ ਕੇ ਦੇਖੇ ਤਾਂ ਤੇਲੇ ਨੇ ਖਾ ਲਈ, ਸੁੱਕੂਗੀ ਕੀ? ਅੱਜ ਕਿਸਾਨ ਜਿਹੜਾ ਮੰਡੀ 'ਚ ਆੜ੍ਹਤੀਏ ਨੂੰ ਪੁੱਛਦਾ ਮੈਂ ਸੱਬੀ ਜੀਰੀ ਵੱਢਣੀ ਆ, ਤਾਂ ਆੜ੍ਹਤੀਆ ਦਾ ਵਾਲੀ ਵਾਰਸ ਨਹੀਂ, ਕਹਿੰਦਾ ਵੀ ਮੰਡੀ 'ਚ ਨਾ ਲੈ ਕੇ ਆਈ, ਮਾਰਕੀਟ ਕਮੇਟੀ ਵਾਲੇ ਟਰਾਲੀ ਅੰਦਰ ਨਹੀਂ ਵੜਨ ਦਿੰਦੇ। ਜੇ ਤੇਰੀ ਮਾੜੀ ਮੋਟੀ ਨਰਮ ਆ ਤਾਂ ਕੋਈ ਵਸਾਉਣ ਨਹੀਂ ਦਿੰਦਾ। ਇੰਨੇ ਮਾੜੇ ਹਾਲਾਤ ਸੈਂਟਰ ਸਰਕਾਰ ਦੇ ਔਰ ਪੰਜਾਬ ਸਰਕਾਰ ਦੇ। ਜਿਹੜੀ ਸੱਬੀ ਜੀਰੀ ਆ, ਇਹ ਅਸੀਂ ਨਹੀਂ ਲਾਈ, ਭਗਵੰਤ ਮਾਨ ਨੇ ਕਹਿ ਕੇ ਲਵਾਈ ਆ। ਇਹਨੇ ਭਗਵੰਤ ਮਾਨ ਨੇ ਸਾਨੂੰ ਵਾਰ-ਵਾਰ ਬਿਆਨ ਦਿੱਤੇ ਨੇ, ਕਿਹਾ ਛੱਬੀ ਲਾਓ, ਸਤਾਈ ਲਾਓ, ਅਠਾਈ ਲਾਓ, ਪਰ ਅੱਜ ਵੱਢਣ ਦਾ ਜਿਹੜਾ ਟਾਈਮ ਆ ਗਿਆ, ਅੱਜ ਇਹਦਾ ਕੋਈ ਵਾਲੀ ਵਾਰਸ ਨਹੀਂ। ਕੋਈ ਸਾਨੂੰ ਅੱਜ ਤੱਕ ਪੰਜਾਬ ਸਰਕਾਰ ਨੇ ਕੋਈ ਸਾਨੂੰ ਇਹਦੇ 'ਚ ਰਾਹਤ ਨਹੀਂ ਦਿੱਤੀ। ਇਹ ਉੱਪਰੋਂ ਕਹੀ ਜਾਂਦੇ ਨੇ ਸਾਡਾ ਸੈਲਰਾਂ ਨਾਲ ਸਮਝੌਤਾ ਹੋ ਗਿਆ ਜਾਂ ਸਾਡਾ ਆੜ੍ਹਤੀਆਂ ਨਾਲ ਸਮਝੌਤਾ ਹੋ ਗਿਆ। ਕੋਈ ਆੜ੍ਹਤੀ ਅੱਜ ਇਹਨੂੰ ਲੈਣ ਨੂੰ ਤਿਆਰ ਨਹੀਂ। ਜਿੰਨੇ ਵੀ ਕਿਸਾਨ ਨੇ, ਅੱਜ ਹਾਹਾਕਾਰ ਮੱਚੀ ਪਈ ਆ, ਬਹੁਤ ਚਿੰਤਾ 'ਚ ਨੇ ਕਿਸਾਨ। ਪਹਿਲਾਂ ਹੀ ਕਿਸਾਨ ਕਰਜ਼ੇ ਦਾ ਮਾਰਿਆ ਪਿਆ, ਉੱਪਰੋਂ ਐਡੀ ਮਾਰ ਪੈ ਗਈ ਕਿਸਾਨ ਨੂੰ। ਜੇ ਅੱਜ ਸੱਬੀ ਜੀਰੀ ਨਹੀਂ ਵਿਕਦੀ ਤਾਂ ਕਿਸਾਨ ਖੁਦਕਸ਼ੀ ਕਰੂ, ਹੋਰ ਕਰੂ ਕੀ? ਹੋਰ ਕੋਈ ਰਾਹ ਨਹੀਂ। ਸਰਕਾਰ ਕਹਿੰਦੀ ਆ ਵੀ ਕਿਸਾਨਾਂ ਨੂੰ ਅਸੀਂ ਆਹ ਦੇਤਾ, ਆਹ ਦੇਤਾ। ਆਪਦੇ ਕਹਿਣ ਤੇ ਸਰਕਾਰ ਆਪ ਵਚਨ ਕਰਕੇ ਆਪੇ ਭੱਜ ਰਹੀ ਆ। ਜਿਹੜਾ ਅੱਜ ਦਾ ਸਾਡਾ ਮੇਨ ਮੁੱਦਾ, ਇਹ ਸਾਡਾ ਅੱਜ ਸੜਕ ਰੋਕਣ ਦਾ, ਸੱਬੀ ਜੀਰੀ, ਡੀਏਪੀ ਖਾਦ ਆ। ਡੀਏਪੀ ਖਾਦ ਨਾਲ ਸਾਨੂੰ ਬਹੁਤ ਚੀਜ਼ਾਂ ਜਿਵੇਂ ਪਟਾਸ ਆ, ਸੁਫਰ ਆ, ਇੰਨੀਆਂ ਜਿਹੀਆਂ ਫਾਲਤੂ ਚੀਜ਼ਾਂ ਬਹੁਤ ਚੇਪੀਆਂ ਜਾਂਦੀਆਂ ਨੇ। ਕਿਸਾਨ ਦਾ ਜਿੰਨਾ ਅੱਜ ਮਾੜਾ ਹਾਲ ਆ, ਐਦਾਂ ਮਾੜਾ ਹਾਲ ਪਹਿਲੀਆਂ ਕਦੇ ਪਹਿਲਾਂ ਵੀ ਨਹੀਂ ਹੋਇਆ ਸੀ ਜਿੰਨਾ ਹੁਣ। ਹੁਣ ਤਾਂ ਇਹ ਸਰਕਾਰਾਂ ਨੇ, ਜਿਹੜਾ ਪੰਜਾਬ ਸਰਕਾਰ ਆ, ਇਹਨੇ ਤਾਂ ਧਿਆਨ ਹੀ ਨਹੀਂ ਦਿੱਤਾ ਅੱਜ ਤੱਕ ਕੋਈ ਵੀ, ਇਹਨੇ ਨਾ ਕੋਈ ਬਿਆਨ ਦਿੱਤਾ। ਉਧਰੋਂ ਵੇਰਕਾ ਦੁੱਧ ਆ, ਵੇਰਕਾ ਦੁੱਧ ਦੀ ਬੇਕਦਰੀ ਹੋਈ ਪਈ ਆ, ਉਹਨੂੰ ਨਹੀਂ ਕੋਈ ਪੁੱਛਦਾ। ਜਿੰਨੇ ਪੰਜਾਬ ਸਰਕਾਰ ਦੇ ਅਦਾਰੇ ਨੇ, ਅੱਜ ਸਾਰੇ ਖਤਮ ਹੋਣ ਦੇ ਕਿਨਾਰੇ ਗਏ ਪਏ ਨੇ। ਜਿਹੜਾ ਅੱਜ ਦਾ ਸਾਡਾ ਮੇਨ ਮੁੱਦਾ ਇਹੀ ਆ, ਇੱਕ ਸੱਬੀ ਜੀਰੀ ਆ, ਇੱਕ ਸਾਡਾ ਡਾਈ ਰੇਹ ਆ, ਇੱਕ ਆ ਜੇ ਸਾਨੂੰ ਬੈਲਰ ਨਹੀਂ ਮਿਲਦੇ, ਮਸ਼ੀਨਾਂ ਨਹੀਂ ਦਿੰਦੇ ਪਿੰਡਾਂ 'ਚ, ਤਾਂ ਫਿਰ ਅਸੀਂ ਅੱਗ ਲਾਵਾਂਗੇ। ਅਸੀਂ ਕਿਸਾਨਾਂ ਨੂੰ ਕਿਹਾ ਵੀ ਅੱਗ ਲਾਇਓ ਪਹਿਲਾਂ ਮਸ਼ੀਨਾਂ, ਜੇ ਮਸ਼ੀਨਾਂ ਪਿੰਡ 'ਚ ਆਉਂਦੀਆਂ ਨੇ ਤਾਂ ਬ- ਇਕੱਠਾ ਕਰਾਓ। ਜੇ ਸਾਨੂੰ ਸਰਕਾਰ ਮਸ਼ੀਨਾਂ ਨਹੀਂ ਮੁਹੱਈਆ ਕਰਾਉਂਦੀ, ਫਿਰ ਅਸੀਂ ਅੱਗ ਲਾਵਾਂਗੇ। ਸਾਰੇ ਕਿਸਾਨਾਂ ਨੂੰ ਕਿਹਾ, ਜਿਹਦੇ ਪਰਚਾ ਆਊ ਅਸੀਂ ਜਾਵਾਂਗੇ, ਅਸੀਂ ਦੇਖਾਂਗੇ ਸਰਕਾਰ ਨੂੰ।
ਇਹ ਧਰਨਾ ਕਿੰਨਾ ਸਮਾਂ ਚੱਲੂਗਾ?
ਸਾਡਾ ਅੱਜ ਦਾ ਇਹ ਚਲਾਵਾਂਗੇ ਜੀ ਦੋ ਤਿੰਨ ਵਜੇ, ਦੋ ਤਿੰਨ ਘੰਟੇ ਲਾਵਾਂਗੇ।
ਇਹ ਜੀ ਗੁਰਮੇਲ ਸਿੰਘ ਢਕੜੱਬਾ, ਜ਼ਿਲ੍ਹਾ ਪਟਿਆਲਾ ਪ੍ਰਧਾਨ, ਬੀਕੇਯੂ ਡਕੌਂਦਾ, ਸੂਬਾ ਕਮੇਟੀ ਮੈਂਬਰ। ਜਿਹੜਾ ਸਾਡਾ ਧਰਨਾ ਹੈਗਾ, ਇਹ ਅਸੀਂ ਧਰਨਾ ਕੋਈ ਸ਼ਾਂਤ ਨੂੰ ਨਹੀਂ ਲਾਇਆ ਸੀ, ਇਹ ਮਜਬੂਰੀ ਨੂੰ ਲਾਇਆ ਆਪਦਾ। ਮਜਬੂਰੀ ਦੇ ਕਾਰਨ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ ਹੈ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਵਾਂ ਨੇ ਮੱਥ ਕੇ ਕਿਸਾਨਾਂ ਨਾਲ ਬੜੀ ਮਾੜੀ ਕੀਤੀ ਹੈ। ਕਿਸਾਨਾਂ ਤੋਂ ਛੱਬੀ ਜੀਰੀ ਲਵਾ ਕੇ ਉਸ ਨੂੰ ਕੌਡੀਆਂ ਦੇ ਭਾਅ ਖਰੀਦ ਰਹੀ ਹੈ। ਕਿਸਾਨ ਕੀ ਕਰੂਗਾ? ਜੇ ਕਿਸਾਨ ਦੀ ਜੀਰੀ ਨਾ ਵਿਕੀ, ਕਿਸਾਨ ਨੂੰ ਰੇਹ ਡਾਈ ਨਾ ਮਿਲਿਆ, ਅਗਲੀ ਫਸਲ ਕਿਵੇਂ ਬੀਜੂਗਾ? ਤੇ ਜਿਹੜੀ ਸੈਂਟਰ ਸਰਕਾਰ ਹੈ, ਇਹਨੇ ਡਾਈ ਨਹੀਂ ਭੇਜਿਆ, ਪੰਜਾਬ ਸਰਕਾਰ ਨੇ ਜੀਰੀ ਦਾ ਹੱਲ ਨਹੀਂ ਕੀਤਾ, ਕਿਸਾਨ ਫਿਰ ਖੁਦਕੁਸ਼ੀਆਂ ਹੀ ਕਰਨਗੇ, ਫਿਰ ਹੋਰ ਕਿਸਾਨ ਕਰਨਗੇ ਵੀ ਕੀ? ਨਾ ਤਾਂ ਡਾਈ ਨਾ ਜੀਰੀ ਵਿਕ ਰਹੀ ਹੈ, ਮੰਡੀਆਂ ਦੇ ਵਿੱਚ ਜੀਰੀ ਰੁਲ ਰਹੀ ਹੈ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅੱਜ ਬੇਕਦਰੀ ਹੋ ਰਹੀ ਹੈ ਉਸਦੀ। ਕਿਸਾਨ ਮਜਬੂਰ ਹੈ ਸੜਕਾਂ ਦੇ ਉਤਰਨ ਨੂੰ। ਅੱਜ ਕੁਝ ਸਮੇਂ ਵਾਸਤੇ ਅਸੀਂ ਆਇਆਂਗੇ, ਜੇ ਨਾ ਇਹਦੀ ਰਣਨੀਤੀ ਸਰਕਾਰ ਨੇ ਕੀਤੀ ਦੋ ਚਾਰ ਦਿਨਾਂ ਦੇ ਵਿੱਚ, ਅਸੀਂ ਫਿਰ ਵੱਡਾ ਐਕਸ਼ਨ ਲਵਾਂਗੇ। ਇਸ ਕਰਕੇ ਅੱਜ ਸਾਨੂੰ ਮਜਬੂਰੀ ਧਰਨਾ ਲਾਉਣਾ ਪੈ ਰਿਹਾ ਸੜਕ।
ਛੱਬੀ ਜੀਰੀ ਦੇ ਸੰਬੰਧ ਚ ਛੱਬੀ ਜੀਰੀ ਹੈ ਜਿਹੜੀ ਨਾਭੇ ਮੰਡੀਆਂ 'ਚ ਜਾਂ ਪਟਿਆਲੇ ਮੰਡੀਆਂ 'ਚ ਜਿਹਦਾ ਰੇਟ ਤੇਈ ਸੌ ਤੀਹ ਰੁਪਈਏ ਆ ਸਰਕਾਰੀ ਰੇਟ, ਉਹ ਸਤਾਰਾਂ ਅਠਾਰਾਂ ਸੌ ਨੂੰ ਖਰੀਦੀ ਜਾ ਰਹੀ ਹੈ। ਹਜੇ ਤੱਕ ਆੜ੍ਹਤੀ ਇਹੀ ਗੱਲ ਕਹਿੰਦੇ ਨੇ ਵੀ ਛੱਬੀ ਜੀਰੀ ਨਾ ਲੈ ਕੇ ਆਓ। ਹੁਣ ਕਿਸਾਨਾਂ ਦੀ ਜਿਹੜੀ ਛੱਬੀ ਜੀਰੀ ਹੈ, ਆਲੂ ਵਾਲੇ ਕਿਸਾਨ ਨੇ ਉਹ ਸਾਰੇ, ਉਹ ਜਿਹੜੀ ਸਤਾਈ ਅਠਾਈ ਤਰੀਕ ਨੂੰ ਵੱਢਣ ਵਾਲੀ ਜੀਰੀ ਸੀ, ਹੁਣ ਅੱਜ ਅੱਠ ਤਰੀਕ ਹੋ ਗਈ, ਅੱਜ ਤੱਕ ਵੀ ਉਹਦੀ ਖਰੀਦ ਨਹੀਂ ਸ਼ੁਰੂ ਕੀਤੀ। ਪਰ ਕਿਸਾਨ ਉਹਨੂੰ ਇੰਨਾ ਉਹਤੇ ਖਰਚਾ ਕਰਕੇ ਉਹਨੂੰ ਕੌਡੀਆਂ ਦੇ ਭਾਅ ਵੇਚ ਕੇ ਆ ਰਿਹਾ। ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਨੂੰ ਠੇਕੇ 'ਤੇ ਜ਼ਮੀਨਾਂ ਲੱਤੀਆਂ ਹੋਈਆਂ ਤੀਆਂ, ਜਿਹਦਾ ਜੇ ਉਹ ਵੇਚਦਾ ਸਤਾਰਾਂ ਅਠਾਰਾਂ ਸੌ ਨੂੰ, ਪੰਜਾਹ ਪਚਵੰਜਾ ਹਜ਼ਾਰ ਦੇ ਲਮਸਮ ਖਰਚ ਵਿਕ ਰਿਹਾ ਪੰਜਾਹ ਜਾਂ ਪਚਵੰਜਾ ਹਜ਼ਾਰ ਦੇ ਤੱਕ, ਪਰ ਤੀਹ ਤੀਹ ਚਾਲੀ ਚਾਲੀ ਹਜ਼ਾਰ ਦਾ ਜ਼ਿਮੀਂਦਾਰਾਂ ਨੂੰ ਘਾਟਾ ਪੈ ਰਿਹਾ। ਸਰਕਾਰ ਰੋਜ਼ ਇਹ ਭਗਵੰਤ ਮਾਨ ਬਿਆਨ ਦੇਈ ਜਾਂਦਾ ਵੀ ਇਹ ਜਿਹੜੇ ਮੰਡੀਆਂ 'ਚ ਅਸੀਂ ਨੇ ਬੋਲੀ ਸ਼ੁਰੂ ਕਰਤੀ, ਪਰ ਕੋਈ ਸ਼ੁਰੂ ਨਹੀਂ ਹੋਈ। ਕੱਲ੍ਹ ਦੀ ਗੱਲ ਹੈ, ਹਜੇ ਸਤਾਰਾਂ ਸੌ ਨੂੰ ਛੱਬੀ ਜੀਰੀ ਖਰੀਦੀ ਗਈ ਹੈ। ਉਹ ਲੈ ਲੈ ਆਪਣੇ ਗੋਦਾਮਾਂ, ਆੜ੍ਹਤੀਏ ਆਪਣੇ ਸਟੋਰਾਂ ਜਮ੍ਹਾਂ ਕਰ ਰਹੇ ਨੇ, ਉਹਨੂੰ ਫਿਰ ਸਰਕਾਰੀ ਰੇਟ ਕੱਢਣਗੇ ਤੇਈ ਸੌ ਤੀਹ ਰੁਪਈਏ ਤੱਕ। ਪਰ ਸਰਕਾਰ ਇਹਦੇ ਬਾਰੇ, ਕਿਸਾਨਾਂ ਬਾਰੇ ਇੱਕ ਪਰਸੈਂਟ ਵੀ ਨਹੀਂ ਸੋਚਦੀ। ਜੇ ਅਸੀਂ ਅੱਜ ਦੋ ਚਾਰ ਘੰਟੇ ਵਾਸਤੇ ਧਰਨਾ ਲਿਖਿਆ ਸੀ, ਜੇ ਇਹ ਕੰਮ ਨਾ ਸਾਡਾ ਸਰਕਾਰ ਨੇ ਸੁਣਿਆ ਜਾਂ ਸਾਡੀਆਂ ਮੰਗਾਂ ਨਾ ਸੁਣੀਆਂ, ਤਾਂ ਇਹ ਕੋਈ ਸਮਾਂ ਪਾ ਕੇ ਅਸੀਂ ਬੜਾ ਧਰਨਾ ਲਾਉਣ ਜਾ ਰਹੇ ਹਾਂ, ਟੋਟਲ ਪੰਜਾਬ ਬੰਦ ਕਰਾਂਗੇ।
ਜਿਹੜੀ ਜਾਣੀ ਕਿ ਸਰਕਾਰੀ ਖਰੀਦ ਆ, ਵੈਸੇ ਤਾਂ ਕਾਗਜ਼ਾਂ 'ਚ ਇੱਕ ਤਰੀਕ ਤੋਂ ਸ਼ੁਰੂ ਹੋ ਗਈ, ਪਰ ਮੰਡੀਆਂ ਦੇ ਵਿੱਚ ਕੋਈ ਵੀ ਖ- ਸਰਕਾਰੀ ਖਰੀਦ ਨਹੀਂ ਹੋ ਰਹੀ। ਛੱਬੀ ਜੀਰੀ ਜਾਂ ਚੌਦਾਂ ਜੀਰੀ ਜਿਹੜੀਆਂ ਗੇਤੀਆਂ ਆ ਜਾਂਦੀਆਂ ਨੇ, ਉਹ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਦੇ ਘੱਟ ਦੇ ਕਿਸਾਨ ਵੇਚਣ ਨੂੰ ਮਜਬੂਰ ਹੋ ਰਹੇ ਨੇ। ਸਾਡਾ ਮੇਨ ਮੁੱਦਾ ਇਹੀ ਆ ਕਿ ਸਰਕਾਰੀ ਖਰੀਦ ਹੋਵੇ, ਜੋ ਸਰਕਾਰੀ ਰੇਟ ਤੇ ਹੋਇਆ ਹੋਇਆ ਉਹਦੇ ਤੇ ਜੀਰੀ ਵਿਕੇ। ਦੂਜਾ, ਸੁਸਾਇਟੀਆਂ ਦੇ ਵਿੱਚ ਡੀਏਪੀ ਰੇਹ ਦੀ ਬਿਲਕੁਲ ਘਾਟ ਆ, ਕਿਤੇ ਵੀ ਡੀਏਪੀ ਰੇਹ ਨਹੀਂ ਮਿਲ ਰਿਹਾ। ਕਣਕ ਬੀਜਣੀ ਆ, ਆਲੂ ਬੀਜਣ ਨੇ, ਮਟਰ ਬੀਜਣ ਨੇ, ਡੀਏਪੀ ਖਾਦ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਉਹ ਨਹੀਂ ਮਿਲ ਰਿਹਾ ਹੈਗਾ ਉਹਦੇ ਉਹਦੇ ਵਿੱਚ। ਤੇ ਤੀਜਾ ਮੁੱਦਾ ਹੈਗਾ ਪਰਾਲੀ ਦਾ। ਪਰਾਲੀ ਹੁਣ ਸਰਕਾਰ ਕਹਿੰਦੀ ਵੀ ਪਰਾਲੀ ਫੂਕੋ ਨਾ, ਇਹਨੂੰ ਧੂੰਆਂ ਫੈਲਦਾ, ਕੋਈ ਵੀ ਸਾਧਨ ਕਿਸਾਨਾਂ ਤੱਕ ਪਹੁੰਚਿਆ ਨਹੀਂ ਹੈਗਾ ਵੀ ਕਿਸਾਨ ਉਹਦੀਆਂ ਗੱਠਾਂ ਬਣਾ ਦੇਣ ਜਾਂ ਕੋਈ ਹੋਰ ਮਲਚਰ ਵਗੈਰਾ ਕਰ ਦੇਣ, ਤੇ ਮਜਬੂਰੀ ਦੇ ਵਿੱਚ ਉਹਨੂੰ ਅੱਗ ਲਾਉਣੀ ਪੈਂਦੀ ਹੈ। ਚੀਜ਼ਾਂ ਮੁਹੱਈਆ ਕਰਾਈਆਂ ਜਾਣ, ਖਾਸ ਕਰਕੇ ਜੀਰੀ ਦਾ। ਜੀਰੀ ਸਰਕਾਰੀ ਖਰੀਦ ਤੇ ਵਿਕਣੀ ਚਾਹੀਦੀ ਆ, ਉਹ ਰੋਲ ਰਹੇ ਨੇ ਕਿਸਾਨ। ਹਫ਼ਤਾ ਹੋ ਗਿਆ, ਪੰਜ ਦਿਨ ਹੋ ਗਏ, ਛੇ ਦਿਨ ਹੋ ਗਏ ਵੱਢੀਆਂ ਨੂੰ, ਉਹ ਮੰਡੀਆਂ 'ਚ ਪਈਆਂ, ਚਾਰ ਚਾਰ ਸੌ ਰੁਪਏ ਘੱਟ ਦੇ ਵੇਚਣ ਨੂੰ ਮਜਬੂਰ ਹੋ ਰਹੇ ਨੇ ਕਿਸਾਨ। ਉਹਦੇ ਕਰਕੇ ਅਸੀਂ ਅੱਜ ਸੜਕ ਜਾਮ ਕਰੀ ਆ ਵੀ ਸ਼ਾਇਦ ਸਰਕਾਰ ਦੇ ਕੰਨ ਖੁੱਲਣ, ਉਹਨਾਂ ਦੇ ਤੱਕ ਗੱਲ ਜਾਵੇ।
ਇਹ ਧਰਨਾ ਕਿੰਨੇ ਸਮੇਂ ਵਾਸਤੇ ਸੀ?
ਇਹ ਵੈਸੇ ਤਾਂ ਸਾਡਾ ਛੋਟਾ ਹੀ ਹੈ, ਦੋ ਤਿੰਨ ਘੰਟਿਆਂ ਲਈ ਹੈ ਜੀ। ਜੇ ਫਿਰ ਵੀ ਸਰਕਾਰ ਨਹੀਂ ਉਹ ਕਰਦੀ, ਫਿਰ ਅਸੀਂ ਵੱਡਾ ਸੂਬੇ ਲੈਵਲ ਦਾ ਦੇਖਾਂਗੇ ਤੇ ਇਹਨਾਂ ਦੇ ਮੰਤਰੀਆਂ ਦੇ ਜਾਂ ਐਮਐਲਏ ਦੇ ਘਰ ਘੇਰਾਂਗੇ।
ਮੈਂ ਨਾਇਬ ਤਹਿਸੀਲਦਾਰ ਹਾਂ ਪਟਿਆਲਾ, ਹੁਣੀ ਪੋਸਟਿੰਗ ਹੋਈ ਹੈ ਮੇਰੀ, ਤੇ ਮੈਂ ਤੁਹਾਡੇ ਸਾਰਿਆਂ ਵੱਲੋਂ ਮੰਗ ਪੱਤਰ ਰਿਸੀਵ ਕਰ ਲਿਆ। ਇਹਦੇ ਵਿੱਚ ਮੈਨੂੰ ਤਿੰਨ ਚਾਰ ਇਸ਼ੂਜ਼ ਜਿਹੜੇ ਨੇ ਉਹ ਗਿਣਾਏ ਗਏ ਨੇ। ਇੱਕ ਤਾਂ ਇੱਕ ਸੌ ਛੱਬੀ ਜੀਰੀ ਦੇ ਰਿਲੇਟਡ ਹੈ ਤੇ ਦੂਸਰਾ ਹੈਗਾ ਡੀਏਪੀ, ਜਿਹੜੀ ਤੁਹਾਡੀ ਫਰਟੀਲਾਈਜ਼ਰ ਹੈ ਵੀ ਉਹ ਸਰਕਾਰੀ ਉਹਨਾਂ ਤੇ ਉਪਲਬਧ ਨਹੀਂ ਹੈਗੀ, ਪ੍ਰਾਈਵੇਟ ਬੰਦੇ ਵੇਚ ਰਹੇ ਨੇ। ਤੇ ਤੀਸਰਾ ਹੈਗਾ ਜੀ ਅੱਗ ਸੰਬੰਧੀ ਕੋਈ ਵੀ ਬੈਲਰ ਅਵੇਲੇਬਲ ਨਹੀਂ ਹੈਗੇ।
ਥੋੜਾ ਜਿਹਾ ਅੱਗੇ, ਥੋੜਾ ਜਿਹਾ ਅੱਗੇ ਨੂੰ ਹੋ ਜਾਓ, ਅੱਗੇ ਹੋ ਜਾਓ, ਆਵਾਜ਼ ਆਈ।
ਅੱਛਾ, ਤੇ ਬਾਕੀ ਆ ਤਿੰਨ ਚਾਰ ਚੀਜ਼ਾਂ ਮੈਨੂੰ ਦੱਸੀਆਂ ਨੇ ਤੁਹਾਡੇ ਅਹ, ਆਪਣੇ ਪ੍ਰੋਟੈਸਟ ਜਿਹੜੇ ਕਰ ਰਹੇ ਨੇ ਤੁਹਾਡੇ ਸਾਥੀ, ਤੇ ਮੈਂ ਜਾ ਕੇ ਐਸਡੀਐਮ ਸਾਹਿਬ ਨਾਲ, ਤਹਿਸੀਲਦਾਰ ਸਾਹਿਬ ਨਾਲ, ਸਾਰਿਆਂ ਨਾਲ ਗੱਲ ਕਰਦਾ ਤੇ ਪੋਜ਼ਿਟਿਵ ਵੀ ਹੋਊਗਾ। ਮੈਂ ਆਪਣੇ ਵੱਲੋਂ ਵਧੀਆ ਰਿਪੋਰਟ ਬਣਾ ਕੇ ਰਿਪਰੈਜ਼ੈਂਟ ਕਰੂੰਗਾ ਤੇ ਤੁਹਾਡੀ ਮੁਸ਼ਕਲਾਂ ਦਾ ਜੋ ਵੀ ਹੈ ਆਪਾਂ ਸਾਹਮਣਾ ਕਰਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ।